World Asia TV, your time, your news.
ਮੈਂ ਇਸ ਨਵੇਂ ਸੈਸ਼ਨ ਦੇ ਵਿੱਚ ਇਸ ਕਾਲਜ ਦੀ ਮੈਨੇਜਮੈਂਟ ਕਮੇਟੀ ਵੱਲੋਂ ਕਾਲਜ ਦੇ ਆਂਗਨ ਵਿੱਚ ਸਾਰੇ ਬੱਚਿਆਂ ਦਾ ਤਹਿ ਦਿਲ ਤੋਂ welcome ਕਰਦੇ ਹਾਂ।
ਤੇ ਅਸੀਂ ਪਹੁੰਚੇ ਹਾਂ ਕਮਲਾ ਲੋਹਟੀਆ ਸਨਾਤਨ ਧਰਮ ਕਾਲਜ, ਦ੍ਰੇਸੀ ਗਰਾਊਂਡ ਰੋਡ, Ludhiana ਵਿੱਚ।
हमारे कॉलेज का सबसे पहला दिन जो होता है वो हवन के साथ ही शुरू किया जाता है।
ਸਮਾਜ ਦੇ ਵਿੱਚ ਜਾਂ ਇੰਡਸਟਰੀ ਦੇ ਵਿੱਚ ਜਾਂ ਮਾਰਕੀਟ 'ਚ ਕਿਹੜੀ ਸਿੱਖਿਆ ਚਾਹੀਦੀ ਹੈ, ਉਹਦੇ ਨਾਲ ਵੀ ਟ੍ਰੇਨਿੰਗ ਦਿੰਦੇ ਹਾਂ।
ये कॉलेज 1992 से जो है वो चल रहा है।
ਕਾਲਜ ਜਿਹੜਾ AICTE ਤੋਂ ਵੀ ਅਪਰੂਵਡ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਐਫੀਲੀਏਟਡ ਹੈ ਇਹ ਕਾਲਜ ਤੇ ਇਹਦੇ ਵਿੱਚ PG UG ਦੇ ਨਾਲ ਡਿਫਰੈਂਟ ਕੋਰਸ ਅਸੀਂ ਚਲਾਉਂਦੇ ਹਾਂ, ਖਾਸ ਤੌਰ ਤੇ BBA, BCA, BCom ਤੇ BA।
और पोस्ट ग्रेजुएशन के लिए हमारे पास MCom, जो MA economics है, PGDIB है, MSc IT है और PGDCA है। हम बिना ऑनलाइन पोर्टल पर अप्लाई किए हुए भी हमारे कॉलेज में डायरेक्ट एडमिशन के लिए उन सबको इनवाइट कर रहे हैं।
ਦੋਸਤੋ, ਮੈਂ ਹਾਂ ਗੁਰਮੀਤ ਸਿੰਘ। ਜਿਸ ਤਰ੍ਹਾਂ ਤੁਸੀਂ ਸਭ ਜਾਣਦੇ ਹੋ ਕਿ ਕਾਲਜ ਦੇ ਡੇਜ਼ ਵਗੈਰਾ ਬਹੁਤ ਹੀ ਮਾਇਨੇ ਰੱਖਦੇ ਨੇ ਇੱਕ ਆਮ ਸਟੂਡੈਂਟ ਦੀ ਲਾਈਫ ਦੇ ਵਿੱਚ, ਤੇ ਨਵਾਂ ਸੈਸ਼ਨ ਸਟਾਰਟ ਹੋ ਚੁੱਕਾ ਹੈ ਤੇ ਅਸੀਂ ਪਹੁੰਚੇ ਹਾਂ ਕਮਲਾ ਲੋਹਟੀਆ ਸਨਾਤਨ ਧਰਮ ਕਾਲਜ, ਦ੍ਰੇਸੀ ਗਰਾਊਂਡ ਰੋਡ, Ludhiana ਵਿੱਚ। ਆਓ ਤੁਹਾਨੂੰ ਮਿਲਾਉਂਦੇ ਹਾਂ ਇੱਥੇ ਦੇ ਸਟਾਫ ਦੇ ਨਾਲ, ਪ੍ਰਿੰਸੀਪਲ ਸਰ ਦੇ ਨਾਲ, ਤੇ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਇਸ ਕਾਲਜ ਨੂੰ ਲੈ ਕੇ, ਕੀ ਅਚੀਵਮੈਂਟਸ ਨੇ, ਕੀ ਪ੍ਰਾਪਤੀਆਂ ਨੇ ਤੇ ਕਿਸ ਤਰ੍ਹਾਂ ਦਾ ਐਡਮਿਸ਼ਨ ਦਾ ਪ੍ਰੋਸੈਸ ਕੀਤਾ ਜਾਂਦਾ ਹੈ ਇਸ ਕਾਲਜ ਦੇ ਵਿੱਚ।
ਦੇਖੋ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇਸ ਨਵੇਂ ਸੈਸ਼ਨ ਦੇ ਵਿੱਚ ਇਸ ਕਾਲਜ ਦੀ ਮੈਨੇਜਮੈਂਟ ਕਮੇਟੀ ਵੱਲੋਂ, ਪ੍ਰਧਾਨ ਜੀ ਵੱਲੋਂ ਖਾਸ ਤੌਰ 'ਤੇ, ਜਿਹੜਿਆਂ ਦੀ ਸਰਪ੍ਰਸਤੀ ਹੇਠ ਇਹ ਕਾਲਜ ਚੱਲ ਰਿਹਾ ਹੈ, ਤੇ ਅਸੀਂ ਇਸ ਕਾਲਜ ਦੇ ਆਂਗਨ ਵਿੱਚ ਸਾਰੇ ਬੱਚਿਆਂ ਦਾ ਤਹਿ ਦਿਲ ਤੋਂ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਉਹਨਾਂ ਨੂੰ। ਤੇ ਅੱਜ ਦੇ ਇਸ ਸੈਸ਼ਨ ਦੀ ਜਿਹੜੀ ਹੈ ਸ਼ੁਰੂਆਤ ਅਸੀਂ ਹਵਨ ਤੋਂ ਕੀਤੀ ਹੈ। ਆਏ ਸਾਲ ਹਵਨ ਤੋਂ ਹੀ ਅਸੀਂ ਇੱਕ ਬੱਚਿਆਂ ਨੂੰ ਅਸੀਂ ਵੈਲਿਊ ਬੇਸਡ ਸਿਸਟਮ ਦਿੰਦੇ ਹਾਂ, ਜਿੱਥੇ ਬੱਚੇ ਪੜ੍ਹਾਈ ਦੇ ਨਾਲ ਨਾਲ ਆਪਣੇ ਸੰਸਕਾਰਾਂ ਦੇ ਨਾਲ ਵੀ ਜੁੜੇ ਰਹਿਣ। ਇਹ ਮੰਤਵ ਹੈ। ਦੂਸਰਾ ਜਿਹੜਾ ਖਾਸ ਤੌਰ 'ਤੇ ਤੁਸੀਂ ਗੱਲ ਕੀਤੀ ਹੈ ਕਿ ਬੱਚਿਆਂ ਦਾ ਇੱਥੇ ਕਾਲਜ 'ਚ ਐਡਮਿਸ਼ਨ ਲੈਣਾ, ਉਹ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਤਾਬੀ ਜਿਹੜੀ ਹੈ ਸਿੱਖਿਆ ਤੋਂ ਇਲਾਵਾ ਉਹਨਾਂ ਨੂੰ ਸਮਾਜ ਦੇ ਵਿੱਚ ਜਾਂ ਇੰਡਸਟਰੀ ਦੇ ਵਿੱਚ ਜਾਂ ਮਾਰਕੀਟ 'ਚ ਕਿਹੜੀ ਸਿੱਖਿਆ ਚਾਹੀਦੀ ਹੈ, ਉਹਦੇ ਨਾਲ ਵੀ ਟ੍ਰੇਨਿੰਗ ਦਿੰਦੇ ਹਾਂ, ਜਿਹਦੇ ਵਿੱਚ ਸਿੰਪੋਜ਼ੀਅਮ ਹੈਗੇ, ਕਾਨਫਰੰਸਿਸ ਹੈਗੀਆਂ, ਵਰਕਸ਼ਾਪ ਹੈਗੀਆਂ ਜਾਂ ਇੰਡਸਟਰੀ ਵਿਜ਼ਿਟ ਅਸੀਂ ਕਰਵਾਉਂਦੇ ਹਾਂ ਬੱਚਿਆਂ ਨੂੰ। ਸਾਡਾ ਕਾਲਜ ਜਿਹੜਾ AICTE ਤੋਂ ਵੀ ਅਪਰੂਵਡ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਐਫੀਲੀਏਟਡ ਹੈ ਇਹ ਕਾਲਜ, ਤੇ ਇਹਦੇ ਵਿੱਚ PG, UG ਦੇ ਨਾਲ ਡਿਫਰੈਂਟ ਕੋਰਸ ਅਸੀਂ ਚਲਾਉਂਦੇ ਹਾਂ, ਖਾਸ ਤੌਰ 'ਤੇ BBA, BCA, BCom ਤੇ BA। ਤੇ ਉਸ ਤੋਂ ਬਾਅਦ ਅਸੀਂ ਜਿਹੜਾ PG courses ਨੇ, ਉਹਨਾਂ ਵਿੱਚ MCom ਹੈ, MA economics ਹੈ, PGDIB ਹੈ। ਉਸ ਤੋਂ ਬਾਅਦ ਸਾਡੇ ਪਾਸ MSc IT ਹੈ, PGDCA ਹੈ। ਤੋ ਇਸ ਤਰੀਕੇ ਦੇ ਕੋਰਸਿਸ ਨਾਲ ਇਹ ਕਾਲਜ ਦੇ ਵਿੱਚ ਬੱਚੇ ਹੁੰਮ ਹੁਮਾ ਕੇ ਆਉਂਦੇ ਨੇ ਤੇ ਅੱਛੀ ਉਹਨਾਂ ਦੀ ਪਲੇਸਮੈਂਟ ਵੀ ਹੁੰਦੀ ਹੈ। ਬਹੁਤ ਅੱਛੇ ਅੱਛੇ ਸਥਾਨ 'ਤੇ ਉਹ ਆਪਣੇ ਜਿਹੜੇ ਹਨ ਨੌਕਰੀ ਦੇ ਯੋਗ ਵੀ ਹੋ ਜਾਂਦੇ।
ਸਰ, ਐਜੂਕੇਸ਼ਨ ਤੋਂ ਇਲਾਵਾ ਹੋਰ ਕਲਚਰ ਐਕਟੀਵਿਟੀ, ਸਪੋਰਟਸ ਬਾਰੇ ਕੀ ਕੀ ਅਚੀਵਮੈਂਟਸ ਨੇ, ਪਲੀਜ਼?
ਸਪੋਰਟਸ ਦੇ ਵਿੱਚ ਸਾਡਾ ਇੱਦਾਂ ਜੀ, ਸਾਡੇ ਗੋਲਡ ਮੈਡਲਿਸਟ ਨੇ ਬੱਚੇ ਜਿਹੜੇ ਨੇ, ਉਹ ਖਾਸ ਤੌਰ 'ਤੇ ਰੈਸਲਿੰਗ ਦੇ ਵਿੱਚੋਂ ਹੈ ਜਾਂ ਜਿਹੜੇ ਐਥਲੀਟ ਨੇ ਸਾਡੇ, ਉਹ ਵੀ ਬੱਚੇ ਨੇ, ਰੇਸ ਦੇ ਵਿੱਚੋਂ ਹੈ। ਔਰ ਖਾਸ ਤੌਰ ਦੇ ਉੱਤੇ ਸਾਡੇ ਬੱਚੇ ਜਿਹੜੇ ਹਨ, ਉਹ ਡਿਫਰੈਂਟ ਕਿਸਮ ਦੀਆਂ ਜਿਹੜੀਆਂ ਗੇਮਸ ਨੇ ਹੋਰ ਛੋਟੀ ਛੋਟੀਆਂ, ਬੈਡਮਿੰਟਨ ਹੈ, ਉਹਨਾਂ ਵਿੱਚ ਖਾਲੀ ਇਹ ਨਹੀਂ ਹੈ ਕਿ ਡਿਸਟ੍ਰਿਕਟ ਲੈਵਲ ਦੇ ਉੱਤੇ, ਬਲਕਿ ਉਹ ਇੰਟਰ ਯੂਨੀਵਰਸਿਟੀ ਵੀ ਕੰਪੀਟ ਕਰਦੇ ਨੇ ਤੇ ਸਿਲਵਰ, ਬ੍ਰੌਂਜ਼ ਤੇ ਗੋਲਡ ਮੈਡਲ ਵੀ ਲੈ ਕੇ ਆਉਂਦੇ ਨੇ। ਨਿਊਜ਼ਪੇਪਰ ਦੇ ਵਿੱਚ ਇਹ ਅਸੀਂ ਅਕਸਰ ਦਿੰਦੇ ਰਹਿੰਦੇ ਹਾਂ ਬੱਚਿਆਂ ਦਾ।
ਤਾਂ ਸਰ, ਕਲਚਰ ਐਕਟੀਵਿਟੀ ਬਹੁਤ ਵੱਡਾ ਯੋਗਦਾਨ ਹੁੰਦਾ ਡਿਵੈਲਪਮੈਂਟ ਕਰਨ ਵਾਸਤੇ ਬੱਚਿਆਂ ਦੀ।
ਪਿਛਲੇ ਸਾਲ ਅਸੀਂ ਪਿਛਲੇ ਤੋਂ ਪਿਛਲੇ ਸਾਲ ਅਸੀਂ ਯੂਥ ਫੈਸਟੀਵਲ ਵੀ ਕਰਵਾਇਆ ਸੀਗਾ, ਜਿਹਦੇ ਵਿੱਚ ਪੰਜਾਬ ਦੇ ਵਿਰਸੇ ਨਾਲ ਜੋੜਨ ਦੇ ਲਈ ਅਸੀਂ ਬੱਚਿਆਂ ਨੂੰ ਇੱਕ ਉਹ ਸਟੇਜ ਦਿੱਤੀ ਹੈ। ਉਸ ਤੋਂ ਬਾਅਦ ਸਪੋਰਟਸ ਗਰਾਊਂਡ ਦੇ ਵਿੱਚ ਵੀ ਅਸੀਂ ਹਰ ਸਾਲ ਐਥਲੈਟਿਕ ਮੀਟ ਕਰਵਾਉਂਦੇ ਹਾਂ ਤੇ ਬਾਕੀ ਸਪੋਰਟਸ ਦੀਆਂ ਐਕਟੀਵਿਟੀ ਲਗਾਤਾਰ ਪੂਰੇ ਸਾਲ ਜਾਰੀ ਰਹਿੰਦੀਆਂ ਨੇ। ਤੇ ਬੱਚਿਆਂ ਲਈ ਸਪੈਸ਼ਲ ਜਿੰਮ ਦਾ ਵੀ ਪ੍ਰੋਵੀਜ਼ਨ ਹੈ ਕਿ ਜਿੱਥੇ ਬੱਚੇ ਫ੍ਰੀ ਪੀਰੀਅਡ ਦੇ ਵਿੱਚ ਆਪਣਾ ਜਿੰਮ ਦੀ ਫੈਸਿਲਿਟੀ ਵੀ ਯੂਜ਼ ਕਰ ਸਕਣ।
ਕਿ ਸਰ, ਇਸ ਟਾਈਮ ਹੁਣ ਐਡਮਿਸ਼ਨ ਚੱਲ ਰਹੀ ਹੈ ਕਿ ਇਹਦੇ ਕਲੋਜ਼ ਹੋ ਚੁੱਕੀ ਹੈ?
ਨਹੀਂ, ਐਡਮਿਸ਼ਨ ਚੱਲ ਰਹੀ ਹੈ ਜੀ। ਇਹ ਹਜੇ ਅਗਸਤ ਤੱਕ ਚੱਲਣੀ ਹੈ with the permission of Vice Chancellor, ਤੇ ਹਜੇ PG ਦੀ ਜਿਹੜੀ ਹੈ ਐਡਮਿਸ਼ਨ, ਉਹ 1 ਅਗਸਤ ਤੋਂ ਸਟਾਰਟ ਹੋਣੀ ਹੈ।
ਸਰ, ਕੁਝ ਬੱਚੇ ਸਪੈਸ਼ਲਸ ਹੁੰਦੇ ਨੇ ਜੋ ਆਪਣੇ ਫੀਲਡ ਵਿੱਚ ਐਕਸਪਰਟ ਹੁੰਦੇ ਨੇ, ਸਪੋਰਟਸ ਵਿੱਚ, ਐਜੂਕੇਸ਼ਨਸ ਜਾਂ ਕਲਚਰ ਐਕਟੀਵਿਟੀ, ਉਹਨਾਂ ਵਾਸਤੇ ਕੋਈ ਸਪੈਸ਼ਲ ਛੋਟ ਦਿੱਤੀ ਜਾਂਦੀ ਹੈ, ਹੈਲਪ ਕੀਤੀ ਜਾਂਦੀ ਹੈ?
ਅਸੀਂ ਇੱਦਾਂ ਜੀ, ਜੋ ਸਾਡੀ ਮੈਨੇਜਮੈਂਟ ਨੇ ਡਿਸਾਈਡ ਕੀਤਾ ਹੈ, ਖਾਸ ਤੌਰ 'ਤੇ ਜਿਹੜੇ ਬੱਚੇ ਡਿਸਟ੍ਰਿਕਟ ਲੈਵਲ ਦੇ ਉੱਤੇ ਜਾਂ ਸਟੇਟ ਲੈਵਲ ਦੇ ਉੱਤੇ ਜਾਂ ਨੈਸ਼ਨਲ ਲੈਵਲ ਦੇ ਉੱਤੇ। ਜਿਹੜਾ ਬੱਚਾ ਨੈਸ਼ਨਲ ਲੈਵਲ ਦਾ ਉੱਤੇ ਸਪੋਰਟਸ ਦੇ ਵਿੱਚ ਕੋਈ ਮੈਡਲ ਲੈ ਕੇ ਆਉਂਦਾ ਹੈ, ਉਹਨੂੰ ਪੂਰੀ ਫੀਸ ਮਾਫ ਹੈ, ਸਿਰਫ ਯੂਨੀਵਰਸਿਟੀ ਚਾਰਜ ਲੈ ਜਾਂਦੇ ਨੇ। ਇਸ ਤਰੀਕੇ ਨਾਲ 35 ਤੋਂ ਲੈ ਕੇ 65% ਜਿਹੜਾ ਹੈ ਅਸੀਂ ਉਹ ਬੱਚਿਆਂ ਨੂੰ ਕੰਸੈਸ਼ਨ ਦਿੰਦੇ ਹਾਂ, ਤਾਂ ਕਿ ਸਪੋਰਟਸ ਨੂੰ ਅਸੀਂ ਪ੍ਰਮੋਟ ਕਰ ਸਕੀਏ, ਬੱਚਿਆਂ ਵਿੱਚੋਂ ਖੇਡਣ ਦਾ, ਉਹ ਉਸ ਤਰੀਕੇ ਨਾਲ ਆਪਣੀ ਸਿਹਤ ਨੂੰ ਠੀਕ ਰੱਖਣ ਦਾ, ਇਹ ਉਹਨਾਂ ਬੱਚਿਆਂ ਦੇ ਮਾਧਿਅਮ ਦੁਆਰਾ ਬਾਕੀ ਬੱਚਿਆਂ ਨੂੰ ਵੀ ਇੱਕ ਦੱਸਣ ਦਾ ਉਪਰਾਲਾ ਕੀਤਾ ਜਾਂਦਾ ਹੈ।
ਤਾਂ ਸਰ, Ludhiana ਦੇ ਸਟੂਡੈਂਟਸ ਜੋ ਯੰਗ ਜਨਰੇਸ਼ਨ ਸੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਯੰਗ ਜਨਰੇਸ਼ਨ ਨੂੰ ਇਹੀ ਹੈ, ਦੇਖੋ, ਸਭ ਤੋਂ ਪਹਿਲਾਂ ਜੀ ਆਪਣੇ ਮਾਤਾ ਪਿਤਾ ਦੀ ਆਦਰ ਕਰੋ, ਸਤਿਕਾਰ ਕਰੋ, ਕਿਉਂਕਿ ਇਹਨਾਂ ਦੇ ਸਤਿਕਾਰ ਤੋਂ ਬਗੈਰ ਤੁਸੀਂ ਅੱਗੇ ਜ਼ਿੰਦਗੀ 'ਚ ਵੱਧ ਤਾਂ ਜਾਓਗੇ ਪਰ ਖੁਸ਼ੀ ਨਹੀਂ ਮਿਲੇਗੀ। ਦੂਸਰਾ ਇਹਦੇ ਵਿੱਚ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਫੋਕਸਡ ਰੱਖੋ ਇੱਕ ਟੀਚੇ ਦੇ ਉੱਤੇ, ਜਿਹੜਾ ਆਬਜੈਕਟਿਵ ਹੈ ਉਹਨੂੰ ਪਹਿਲਾਂ ਫਿਕਸ ਕਰੋ, ਉਹਦੇ ਉੱਤੇ ਕੰਮ ਕਰੋ। ਤੀਸਰਾ ਇਹ ਹੈ ਕਿ ਜਿੰਨੀ ਦੇਰ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਅਨਪ੍ਰੋਡਕਟਿਵ ਕੰਮ ਨਾ ਕਰੀਏ, ਅਸੀਂ ਪ੍ਰੋਡਕਟਿਵ ਜਿਹੜਾ ਯੂਜ਼ ਹੈ ਉਹੀ ਕਰੀਏ, ਤਾਂ ਇਹ ਬੱਚੇ ਆਪਣੀ ਦਿਸ਼ਾ ਵੱਲ, ਆਪਣੀ ਸਿਹਤ ਵੱਲ ਅੱਛੇ ਤਰੀਕੇ ਨਾਲ ਵੱਧ ਸਕਦੇ ਨੇ।
ਐਸਾ ਕੁਝ ਸਟੂਡੈਂਟਸ ਜੋ ਰਹਿ ਚੁੱਕੇ ਨੇ ਐਡਮਿਸ਼ਨ ਕਰਾਉਣ ਵਿੱਚੋਂ, ਕੀ ਉਹ ਗਵਰਨਮੈਂਟ ਪੋਰਟਲ ਤੇ ਹੁਣ ਅਪਲਾਈ ਕਰ ਸਕਦੇ ਨੇ?
ਦੇਖੋ, ਇਹ ਸਾਡੇ ਕਾਲਜ 'ਚ ਇਸ ਤਰੀਕੇ ਦੀ ਅਸੀਂ ਆਫਰ ਹੈ ਉਹਨਾਂ ਨੂੰ ਫ੍ਰੀ ਹੈ, ਕਿਉਂਕਿ ਸਾਡਾ ਕਾਲਜ ਐਫੀਲੀਏਟਡ ਹੈ ਪੰਜਾਬ ਯੂਨੀਵਰਸਿਟੀ ਨਾਲ ਅਤੇ ਸਾਨੂੰ ਕਿਸੇ ਕਿਸਮ ਦੀ ਗ੍ਰਾਂਟ ਜਿਹੜੀ ਹੈ ਸਰਕਾਰੀ ਨਹੀਂ ਮਿਲਦੀ। ਤਾਂ ਇਸ ਕਰਕੇ ਸਾਡੇ ਕਾਲਜ ਦੇ ਵਿੱਚ ਬੱਚਾ ਡਾਇਰੈਕਟ ਐਡਮਿਸ਼ਨ ਲੈ ਸਕਦਾ ਹੈ। ਜਿਹੜੇ ਬੱਚੇ ਪੋਰਟਲ ਤੋਂ ਰਹਿ ਗਏ ਨੇ ਜਾਂ ਅਪਲਾਈ ਨਹੀਂ ਕਰ ਸਕੇ, ਉਹਨਾਂ ਨੂੰ ਅਸੀਂ welcome ਕਹਾਂਗੇ ਕਿ ਉਹ ਸਾਡੇ ਕਾਲਜ ਆ ਕੇ ਐਡਮਿਸ਼ਨ ਲੈਣ। ਅਸੀਂ ਕਿਸੇ ਕਿਸਮ ਦੀ ਪੋਰਟਲ ਦੇ ਉੱਤੇ ਉਹਨਾਂ ਨੂੰ ਅਪਲਾਈ ਕਰਨ ਦੀ ਜ਼ਰੂਰਤ ਮਹਿਸੂਸ ਨਹੀਂ ਹੋਏਗੀ।
ਤਾਂ ਸਰ, ਹੋਰ ਕਿਸ ਤਰ੍ਹਾਂ ਦੀ ਫੈਸਿਲਿਟੀਜ਼ ਦਿੱਤੀ ਜਾਂਦੀ ਹੈ ਸਟੂਡੈਂਟਸ ਨੂੰ ਇਸ ਕਾਲਜ ਦੇ ਵਿੱਚ?
ਇੱਥੇ ਜੀ ਟੋਟਲ ਸਾਡਾ ਜਿਹੜੇ ਵੀ ਬੱਚੇ ਪੜ੍ਹਦੇ ਨੇ, ਏਸੀ ਕਲਾਸਰੂਮ ਨੇ ਸਾਰੇ ਅਤੇ ਪੂਰਾ ਉਹਨਾਂ ਨੂੰ ਪ੍ਰੋਪਰ ਹਰ ਪੱਖ ਤੋਂ ਅਸੀਂ ਧਿਆਨ ਰੱਖਦੇ ਹਾਂ। ਵੈਲ ਇਕਵਿਪਡ ਸਾਡੇ ਪਾਸ ਲਾਇਬ੍ਰੇਰੀ ਹੈ, ਬੜੀਆਂ ਬੜੀਆਂ ਸਾਡੇ ਪਾਸ ਪੰਜ ਕੰਪਿਊਟਰ ਲੈਬਸ ਨੇ, ਕੈਂਟੀਨ ਹੈ ਬੱਚਿਆਂ ਦੀ, ਪਲੇ ਗਰਾਊਂਡਸ ਨੇ ਅਤੇ ਹਰ ਪੱਖ ਤੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਦੀ ਜਿਹੜੀ ਆਲ ਰਾਊਂਡ ਪਰਸਨੈਲਿਟੀ ਡਿਵੈਲਪ ਹੋਵੇ। ਅਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਇਹ ਵੀ ਗੱਲ ਕਹਾਂਗਾ ਕਿ ਸਾਰੇ ਸਾਡੇ ਬੱਚੇ ਜਿਹੜੇ ਅੱਜ ਆਏ ਨੇ ਇਸ ਕਾਲਜ ਦੇ ਵਿੱਚ ਔਰ ਜਿਹਨਾਂ ਨੇ ਆਉਣਾ ਹੈ, ਉਹਨਾਂ ਦਾ ਫੇਰ ਇੱਕ ਵਾਰ ਤੋਂ welcome ਅਤੇ ਮੈਂ ਉਹਨਾਂ ਦੇ ਇੱਕ ਅੱਛੇ ਭਵਿੱਖ ਦੀ ਕਾਮਨਾ ਕਰਦਾ ਹਾਂ ਕਿ ਉਹ ਰੱਬ ਕਰੇ ਕਿ ਬਹੁਤ ਅੱਛੇ ਅੱਛੇ ਪੋਸਟਾਂ ਦੇ ਉੱਤੇ, ਬਹੁਤ ਅੱਛੇ ਅੱਛੇ ਕੰਮ ਦੇ ਉੱਤੇ ਆਪਣਾ ਜਿਹੜਾ ਹੈ ਕਰੀਅਰ ਬਣਾਉਣ। ਧੰਨਵਾਦ।
हमारे कॉलेज का सबसे पहला दिन जो होता है वो हवन के साथ ही शुरू किया जाता है। शुरू से ही ये परंपरा रही है कॉलेज की। तो आज हमारे कॉलेज में हवन हुआ है, जिसमें सब बच्चे जिन्होंने नई एडमिशन ली है या जो ऑनगोइंग क्लासेस के बच्चे थे, वो आए हमारे पास। ये कॉलेज 1992 से जो है वो चल रहा है। पंजाब यूनिवर्सिटी चंडीगढ़ से ये एफिलिएटेड है और इसके जो कोर्सेज़ हैं वो AICTE द्वारा अप्रूव्ड है। हमारे पास BCom, BBA, BCA और BA के जो कोर्सेज़ हैं वो अंडर ग्रेजुएट लेवल पे और पोस्ट ग्रेजुएशन के लिए हमारे पास MCom, जो एमए इकोनॉमिक्स है, पीजीडीआईबी है, एमएससी IT है और पीजीडीसीए है। मैं क्योंकि यहाँ पर as assistant professor in commerce काम कर रही हूँ, तो बीकॉम के लिए स्पेशली मैं बच्चों को कुछ बताना चाहूँगी कि अगर उन्होंने नहीं कहीं पर भी अप्लाई किया या ऑनलाइन पोर्टल पर अप्लाई किया था, तो हम बिना ऑनलाइन पोर्टल पर अप्लाई किए हुए भी हमारे कॉलेज में डायरेक्ट एडमिशन के लिए उन सबको इनवाइट कर रहे हैं। हमारे पास कुछ सीट्स अभी वेकेंट हैं और हम बीकॉम के लिए अर्ली मॉर्निंग क्लासेस का जो बैच है वो भी ऑफ़र करते हैं उन बच्चों के लिए जो सीए या कोई और प्रोफेशनल कोर्स जो है जो साथ साथ कर रहे हैं, तो उनको यहाँ पे ये भी फैसिलिटी है कि वो अर्ली मॉर्निंग क्लासेस लगाकर बाकी बच्चों से थोड़ा जल्दी फ्री होकर अपनी जो कोचिंग लेते हैं वो उसको कंटिन्यू कर सकते हैं। फुली एयर कंडीशन क्लासरूम्स हैं और इन सबसे बड़ी बात कि एकेडमिक्स के ऊपर हमारे कॉलेज में बहुत स्ट्रेस किया जाता है। इतने सालों से लगातार जो एक हमारा रिकॉर्ड है कि यूनिवर्सिटी पोजीशंस हमारे बच्चों की सदा ही आती रही हैं, तो हमारे कॉलेज में सबसे हमारा जो फोकस सबसे ज़्यादा होता है वो बच्चों की पढ़ाई के ऊपर होता है। साथ के साथ हमारे पास इंडस्ट्रियल इंटरफेस सेल है, जिसके थ्रू हम बच्चों को इंडस्ट्रियल एक्सपोजर भी देते हैं, उनकी विजिट्स कराई जाती हैं अलग अलग जगह पे, और प्लेसमेंट सेल भी हमारा बहुत अच्छा काम करता है। तो बच्चों को हर तरह की फैसिलिटी देने की कोशिश करते हैं और उनकी ओवरऑल पर्सनैलिटी को ग्रूम करने के लिए भी बहुत सारी वर्कशॉप्स लगाते हैं, ताकि बच्चों को जो आजकल के ज़माने में उनको जिस तरह की स्किल्स रिक्वायर्ड है, जब वो यहाँ से पढ़ के बाहर निकलेंगे जॉब्स के लिए, उनकी एलिजिबिलिटी जो है वो बाकियों से थोड़ी बढ़कर निकले, इस बात का ख़ास ध्यान रखा जाता है। तो उसके अकॉर्डिंग उनको जो एक्स्ट्रा चीज़ें हैं उनके बारे में भी नॉलेज प्रोवाइड की जाती है। तो हमेशा जब भी आप किसी इंस्टीट्यूट को ज्वाइन करते हैं तो चेक कीजिए कि वो कहाँ से एफिलिएटेड है, कहाँ से वो अप्रूव्ड है, तो उन सब चीज़ों को ध्यान में रखकर ही हमेशा कॉलेज की जो सिलेक्शन है वो की जानी चाहिए। साथ के साथ थोड़ा देखना चाहिए कि कॉलेज में किस तरह का जो माहौल है वो प्रोवाइड किया जा रहा है, क्योंकि आजकल हम देखते हैं जिस तरह का ज़माना है, हमारी अगली अगली जनरेशन को संभालना थोड़ा मुश्किल है। तो हमारा कॉलेज जो है वो सदा से ही सनातन धर्म की जो वैल्यूज़ हैं उनको अपने साथ लेते हुए ही आगे बढ़ता है। तो हम बच्चों को चाहते हैं कि बच्चे जो है वो आगे चलकर एक अच्छे, समझदार और रिस्पॉन्सिबल जो है वो सिटीज़न बने।